ਜਿੱਥੇ ਚਾਰੇ ਪਾਸੇ ਕੁਦਰਤ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ ਤੇ ਉਸੇ ਦੇ ਵਿਚਾਲੇ ਲਗਾਤਾਰ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ ਤੇ ਹੁਣ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਲਗਾਤਾਰ ਵੱਧ ਰਿਹਾ ਹੈ, ਜਿਸ ਤੋਂ ਬਾਅਦ ਭਾਖੜਾ ਡੈਮ ਦੇ FLOOD GATE ਖੋਲ ਦਿੱਤੇ ਗਏ ਨੇ। ਜੀ ਹਾਂ, ਦੱਸ ਦਈਏ ਕਿ ਵੱਡੀ ਖਬਰ ਹੈ ਕਿ ਭਾਖੜਾ ਡੈਮ ਦੇ FLOOD GATE ਜੋ ਨੇ ਦੋ ਫੁੱਟ ਤੱਕ ਖੋਲ ਦਿੱਤੇ ਗਏ ਨੇ ਤੇ ਭਾਖੜਾ ਦੇ ਵਿੱਚੋਂ ਸਤਲੁਜ ਦੇ ਵਿੱਚ ਪਾਣੀ ਜਿਹੜਾ ਹੈ ਰਿਲੀਜ਼ ਕਰ ਦਿੱਤਾ ਗਿਆ ਹੈ, ਛੱਡ ਦਿੱਤਾ ਗਿਆ ਹੈ। ਸੋ ਖਤਰੇ ਦੇ ਨਿਸ਼ਾਨ ਤੋਂ ਕਰੀਬ ਗਿਆਰਾਂ ਫੁੱਟ ਹੇਠਾਂ ਪਾਣੀ ਜੋ ਹੈ ਰਹਿ ਚੁੱਕਿਆ ਹੈ ਤੇ ਭਾਖੜਾ ਡੈਮ ਦੇ ਵਿੱਚ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਫੁੱਟ ਹੈ। ਲੇਕਿਨ ਜਿੱਥੋਂ ਜਿੱਥੋਂ ਸਤਲੁਜ ਦਰਿਆ ਲੰਘਦਾ ਏ, ਭਾਖੜਾ ਡੈਮ ਦਾ ਪਾਣੀ ਕਿਉਂਕਿ ਇਸ ਦੇ ਵਿੱਚ ਛੱਡਿਆ ਗਿਆ, ਉਹਨਾਂ ਇਲਾਕਿਆਂ ਦੇ ਵਿੱਚ ਕਹਿ ਸਕਦੇ ਹਾਂ ਕਿ ਸਤਲੁਜ ਦਰਿਆ ਦੇ ਕੰਢੇ ਵਸਦੇ ਲੋਕਾਂ ਦੇ ਲਈ ਇੱਕ ਖਤਰੇ ਦੀ ਘੰਟੀ ਜਿਹੜੀ ਵੱਜ ਚੁੱਕੀ ਹੈ। ਸੋ ਵੱਖ-ਵੱਖ ਥਾਵਾਂ ਦੇ ਉੱਤੇ ਲਗਾਤਾਰ ਫਲੱਡ ਜਿਹੜੇ ਇਹੋ ਜਿਹੇ ਹਾਲਾਤ ਬਣੇ ਹੋਏ ਨੇ। ਲੇਕਿਨ ਇਸੇ ਦੇ ਵਿਚਾਲੇ ਦੱਸ ਦਈਏ ਕਿ ਜਿੱਥੇ ਵੱਖ-ਵੱਖ ਥਾਵਾਂ ਦੇ ਉੱਤੇ ਲਗਾਤਾਰ ਅਲਰਟ ਜਾਰੀ ਕੀਤੇ ਗਏ ਨੇ, ਪਠਾਨਕੋਟ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ, ਉੱਥੇ ਸਕੂਲਾਂ ਕਾਲਜਾਂ ਦੇ ਵਿੱਚ ਅੱਜ ਛੁੱਟੀ ਕਰ ਦਿੱਤੀ ਗਈ ਹੈ।